ਜੇਕਰ ਤੁਸੀਂ ਫਰੀਦਕੋਟ ਦੇ ਨੈਸ਼ਨਲ ਹਾਈਵੇ ਚੁਰੰਜਾ ਉੱਪਰੋਂ ਲੰਘਣ ਉਪਰੰਤ ਕਿਸੇ ਵੀ ਜ਼ਿਲ੍ਹੇ ਅੰਦਰ ਜਾ ਕੇ ਵਾਰਦਾਤ ਨੂੰ ਅੰਜਾਮ ਦੇਣ ਦਾ ਚਾਹੋ ਤਾਂ ਤੁਹਾਡੀ ਖੈਰ ਨਹੀਂ, ਕਿਉਂਕਿ ਫਰੀਦਕੋਟ ਪੁਲਿਸ ਨੇ ਕਰ ਲਏ ਨੇ ਪੱਕੇ ਬੰਦੋਬਸਤ। ਲੱਗਾ ਹਾਈਟੈਕ ਨਾਕਾ ਅਤੇ ਹਾਈਟੈਕ ਸਿਕਿਉਰਿਟੀ ਕੈਮਰੇ। ਪੰਜਾਬ ਵਿੱਚ ਵੱਧ ਰਹੇ ਕ੍ਰਾਈਮ ਨੂੰ ਰੋਕਣ ਲਈ Punjab Police ਹੁਣ ਨਵੀਂ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੀ ਹੈ, ਜਿਸ ਦੀ ਹਕੀਕਤ ਦੇਖਣ ਨੂੰ ਮਿਲੀ ਹੈ ਫਰੀਦਕੋਟ। ਫਰੀਦਕੋਟ ਚੋਂ ਲੰਘਦੇ ਬਠਿੰਡਾ ਸ਼੍ਰੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਚੁਰੰਜਾ ਤੇ ਪੈਂਦੇ ਪਿੰਡ ਟਹਿਣੇ ਦੀ ਟੀ ਪੁਆਇੰਟ ਤੇ ਹੁਣ ਪੁਲਿਸ ਵੱਲੋਂ ਇੱਕ ਹਾਈਟੈਕ ਨਾਕਾ ਲਗਾਇਆ ਗਿਆ ਹੈ, ਜਿੱਥੇ ਚੌਵੀ ਘੰਟੇ ਦਸ ਮੁਲਾਜ਼ਮ ਤਾਇਨਾਤ ਰਹਿੰਦੇ ਨੇ। ਇਸ ਨਾਕੇ ਉੱਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ, ਗੰਗਾਨਗਰ ਅਤੇ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਣ ਵਾਲੇ ਹਰ ਇੱਕ ਵਹੀਕਲ ਦੀ ਪੁਲਿਸ ਦੀ ਇਸ ਹਾਈਟੈਕ ਨਾਕੇ ਦੇ ਉੱਪਰ ਬਾਜ ਦੀ ਤਰ੍ਹਾਂ Punjab Police ਦੀ ਅੱਖ ਰਹੇਗੀ, ਕਿਉਂਕਿ ਉੱਥੇ ਹਾਈਟੈਕ ਕੈਮਰੇ ਲੱਗੇ ਹੋਏ ਹਨ, ਜਿਨ੍ਹਾਂ ਦੇ ਵਿੱਚ ਦੀ ਜੇਕਰ ਇੱਕ ਵਾਰ ਵਹੀਕਲ ਲੰਘ ਜਾਵੇ ਜੋ ਅੱਗੇ ਜਾ ਕੇ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਹਨ ਤਾਂ ਉਹਨਾਂ ਨੂੰ ਫੜਨ ਦੇ ਵਿੱਚ ਆਸਾਨੀ ਰਹੇਗੀ। ਇਹ ਹਾਈਟੈਕ ਨਾਕੇ ਦੇ ਨਾਲ ਇਕੱਲੇ ਫਰੀਦਕੋਟ ਹੀ ਨਹੀਂ, ਫਰੀਦਕੋਟ ਜ਼ਿਲ੍ਹੇ ਦੇ ਨਾਲ ਦੇ ਲੱਗਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਵੀ ਜੇਕਰ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤਾਂ ਇਸ ਹਾਈਟੈਕ ਨਾਕਿਆਂ ਦੇ ਲੱਗੇ ਹੋਏ ਕੈਮਰਿਆਂ ਜ਼ਰੀਏ ਉਹਨਾਂ ਨੂੰ ਫੜ ਲਿਆ ਜਾਵੇਗਾ। ਸੋ ਤੁਸੀਂ ਵੀ ਸੁਣੋ ਇਸ ਮੌਕੇ ਇਸ ਸੰਬੰਧ ਦੇ ਵਿੱਚ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਫਰੀਦਕੋਟ ਦੇ ਐਸਐਸਪੀ ਹਰਜੀਤ ਸਿੰਘ ਨੇ।
ਇਹ ਸਾਡਾ ਨੈਸ਼ਨਲ ਹਾਈਵੇ ਜਿਹੜਾ ਚੁਰੰਜਾ ਹੈ, ਜਿੱਥੇ ਕਿ ਬਠਿੰਡਾ ਤੋਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਬਠਿੰਡਾ ਨੂੰ ਸਾਰਾ ਟ੍ਰੈਫਿਕ ਜਾਂਦਾ ਹੈ ਵਾਇਆ ਫਰੀਦਕੋਟ। ਇਸ ਹਾਈਵੇ ਤੇ ਇੱਕ ਸਪੈਸ਼ਲ ਹਾਈਟੈਕ ਨਾਕਾ ਸਾਡੇ ਵੱਲੋਂ ਇਸਟੈਬਲਿਸ਼ ਕੀਤਾ ਗਿਆ, ਜਿਹਦੇ ਤੇ ਕਿ ਚੌਵੀ ਘੰਟੇ ਦੀ ਚੈਕਿੰਗ ਦਾ ਸਾਡੇ ਵੱਲੋਂ ਅਰੇਂਜਮੈਂਟ ਕੀਤਾ ਗਿਆ। ਇੱਥੇ ਹਾਈਟੈਕ ਸਿਕਿਉਰਿਟੀ ਕੈਮਰਾਜ਼ ਵੀ ਲਗਾਏ ਗਏ ਨੇ, ਜਿਹੜੇ ਕਿ ਚੱਲਦੇ ਟ੍ਰੈਫਿਕ ਦੇ ਵਿੱਚ ਜਿਹੜੇ ਵਹੀਕਲਸ ਨੇ ਉਹਨਾਂ ਦਾ ਨੰਬਰ ਪਲੇਟ ਤੇ ਨੰਬਰ ਰੀਡ ਕਰ ਸਕਦੇ ਨੇ। ਇਸ ਤੋਂ ਇਲਾਵਾ ਮੁਲਾਜ਼ਮਾਂ ਦੀ ਸੰਖਿਆ ਇੱਥੇ ਪੰਜ ਦੇ ਕਰੀਬ ਮੁਲਾਜ਼ਮ ਦਿਨੇ ਤੇ ਪੰਜ ਰਾਤ ਨੂੰ ਇੱਥੇ ਹਾਜ਼ਰ ਰਿਹਾ ਕਰਨਗੇ ਔਰ ਇਹਨਾਂ ਕੋਲ ਰਿਫਲੈਕਟਿਵ ਜੈਕਟਸ, ਟਾਰਚ ਤੇ ਜਿਹੜਾ ਚਲਾਨ ਬੁੱਕ ਹੈ ਔਰ ਜੋ ਵੀ ਇਕਵਿਪਮੈਂਟ ਇਹਨਾਂ ਨੂੰ ਰਾਤ ਦੇ ਸਮੇਂ, ਜਿਵੇਂ ਕਿ ਟਾਇਰ ਬਸਟਰਸ ਵੀ ਅਸੀਂ ਪ੍ਰੋਵਾਈਡ ਕੀਤੇ ਨੇ, ਜੇਕਰ ਕੋਈ ਸ਼ਰਾਰਤੀ ਵਿਅਕਤੀ ਜ਼ਬਰਦਸਤੀ ਇੱਥੋਂ ਨਾਕੇ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰਦਾ। ਤੇ ਇਹ ਸਾਰੀਆਂ ਫੈਸਿਲਿਟੀਜ਼ ਦੇ ਨਾਲ ਇਹ ਨਾਕਾ ਜਿਹੜਾ ਹੈਗਾ ਅਸੀਂ ਪਿਛਲੇ ਹਫਤੇ ਤੋਂ ਸਟਾਰਟ ਕੀਤਾ ਹੋਇਆ ਹੈ।
ਸਰ, ਜਿਵੇਂ ਹੁਣ ਨੈਸ਼ਨਲ ਹਾਈਵੇ ਹੈ, ਬਠਿੰਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ, ਤਾਂ ਕਿੰਨੇ ਜ਼ਿਲ੍ਹਿਆਂ ਦੀ ਪੁਲਿਸ ਨੂੰ ਇਹਦਾ ਬੈਨੀਫਿਟ ਮਿਲ ਸਕਦਾ ਜੇਕਰ ਇੱਥੋਂ ਕੋਈ ਬੰਦਾ ਲੰਘਦਾ, ਗਾਂਹ ਜਾ ਕੇ ਕੋਈ ਕ੍ਰਾਈਮ ਕਰਦਾ, ਕਿੱਥੇ ਕਿੱਥੇ ਸਰ?
ਇੱਥੇ ਜਿਹੜੇ ਇਸ ਨਾਕਾ ਪੁਆਇੰਟ ਦੇ ਨਾਲ ਫਿਰੋਜ਼ਪੁਰ ਤੇ ਮੋਗਾ ਜ਼ਿਲ੍ਹਾ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਨਜ਼ਦੀਕ ਪੈਂਦਾ, ਤਾਂ ਉੱਥੋਂ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ ਤਾਂ ਅਕਸਰ ਦੇਖਣ ਚ ਆਇਆ ਕਿ ਇਸ ਏਰੀਆ ਦੇ ਥਰੂ ਜਿਹੜੇ ਨੇ ਅਪਰਾਧੀ ਲੰਘਦੇ ਨੇ ਤੇ ਉਹਨਾਂ ਨੂੰ ਇੰਟਰਸੈਪਟ ਕਰਨ 'ਚ ਇਹ ਨਾਕੇ ਦੀ ਜਿਹੜੀ ਹੈਗੀ ਸਾਨੂੰ ਕਾਫੀ ਜ਼ਿਆਦਾ ਮਦਦ ਮਿਲੇਗੀ। ਇਸ ਤੋਂ ਇਲਾਵਾ ਬਠਿੰਡਾ ਜਿਹੜਾ ਸਾਡਾ ਲਾਗੇ ਉਹਦਾ ਜ਼ਿਲ੍ਹਾ ਬਠਿੰਡਾ ਤੇ ਮੁਕਤਸਰ, ਉੱਥੋਂ ਵੀ ਜੇਕਰ ਕੋਈ ਅਪਰਾਧੀ ਜਿਹੜਾ ਹੈਗਾ ਕਾਰਵਾਈ ਕਰਕੇ ਤੇ ਜਿਹੜਾ ਫਿਰੋਜ਼ਪੁਰ ਸਾਈਡ ਨੂੰ ਜਾਂ ਅੰਮ੍ਰਿਤਸਰ ਸਾਈਡ ਨੂੰ ਭੱਜਦਾ, ਤਾਂ ਉਹ ਵੀ ਇਸ ਨਾਕੇ ਤੇ ਇੰਟਰਸੈਪਟ ਹੋ ਸਕਦਾ। ਤਾਂ ਇਸ ਨਾਕੇ ਦਾ ਸਾਨੂੰ ਫਾਇਦਾ ਇਹ ਹੈ ਕਿ ਆਸੇ-ਪਾਸੇ ਦੇ ਜਿਹੜੇ ਸਾਡੇ ਮੇਨ ਚਾਰ ਜ਼ਿਲ੍ਹੇ ਨੇ, ਉੱਥੋਂ ਜੇਕਰ ਕੋਈ ਵਾਰਦਾਤ ਹੁੰਦੀ ਹੈ ਜਾਂ ਇੱਥੋਂ ਕੋਈ ਵਿਅਕਤੀ ਕਿਸੇ ਕਿਸਮ ਦੀ ਵਾਰਦਾਤ ਕਰਕੇ ਭੱਜਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਇਸ ਹਾਈਟੈਕ ਨਾਕੇ ਤੇ ਇੰਟਰਸੈਪਟ ਹੋ ਸਕਦਾ। ਸਪੈਸ਼ਲੀ ਜਿਹੜੇ ਦੋ ਹਾਈ ਰੈਜ਼ੋਲੂਸ਼ਨ ਕੈਮਰਾਜ਼ ਸਾਡੇ ਵੱਲੋਂ ਇੰਸਟਾਲ ਕੀਤੇ ਆ, ਜਿਹੜੇ ਕਿ ਬਠਿੰਡਾ ਤੋਂ ਜਿਹੜਾ ਆਉਣ ਵਾਲਾ ਟ੍ਰੈਫਿਕ ਤੇ ਬਠਿੰਡਾ ਵਾਲੇ ਪਾਸੇ ਨੂੰ ਜਾਣ ਵਾਲਾ ਟ੍ਰੈਫਿਕ, ਦੋਨੋਂ ਸਾਈਡ ਦੇ ਟ੍ਰੈਫਿਕ ਨੂੰ ਇਹ ਜਿਹੜੇ ਕੈਮਰਾਜ਼ ਨੇ ਇਹ ਰੀਡ ਕਰਦੇ ਨੇ।